DeraBassi ਦੇ ਇੱਕ ਹੋਟਲ ਦੇ ਵਿੱਚੋਂ ਚੋਰੀ ਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਚੋਰ ਦੇ ਵੱਲੋਂ ਜਿਹੜੀ ਆ ਹੋਟਲ ਦੇ ਵਿੱਚ ਚੋਰੀ ਕੀਤੀ ਗਈ ਹੈ, ਜਿਸ ਨੇ ਹੋਟਲ ਦੇ ਲੋਕਾਂ ਨੂੰ ਜਿਹੜਾ ਹੈਰਾਨ ਕਰਕੇ ਰੱਖ ਦਿੱਤਾ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਵਿਅਕਤੀ, ਇਹ ਜਿਹੜਾ ਚੋਰ ਹੈ, ਇਹ ਹੋਟਲ ਦੇ ਵਿੱਚ ਕਮਰਾ ਬੁਕਿੰਗ ਕਰਵਾਉਣ ਦੇ ਲਈ ਆਉਂਦਾ ਹੈ। ਰਾਤ ਦੇ ਵੇਲੇ ਜਦੋਂ ਇਹ ਕਮਰਾ ਬੁੱਕ ਕਰਵਾਉਣ ਦੇ ਲਈ ਆਉਂਦਾ ਹੈ ਤਾਂ ਇਹ ਰਾਤ ਦੇ ਵੇਲੇ ਜਿਹੜਾ ਹੈ ਹੋਟਲ ਦੀ ਰੇਕੀ ਕਰਦਾ ਹੈ। ਹੋਟਲ ਦੇ ਵਿੱਚੋਂ 8 ਵੱਖ-ਵੱਖ ਕਮਰਿਆਂ ਦੇ ਵਿੱਚੋਂ LCD ਉਤਾਰ ਕੇ ਅਤੇ ਬੈੱਡ ਤੇ ਵਿਛੀਆਂ ਚਾਦਰਾਂ ਨੂੰ ਉਤਾਰ ਕੇ ਜਿਹੜਾ ਹੈ ਮੌਕੇ ਤੇ ਹੀ ਫਰਾਰ ਹੋ ਜਾਂਦਾ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਦੋਂ ਇਹ ਘਟਨਾ CCTV ਕੈਮਰੇ ਦੇ ਵਿੱਚ ਰਿਕਾਰਡ ਹੋ ਜਾਂਦੀ ਹੈ ਤਾਂ ਇਹ ਸਾਰੀ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਸਵੇਰ ਦੇ ਵੇਲੇ ਇਹ ਵਿਅਕਤੀ ਜਿਹੜਾ ਕਮਰੇ ਦਾ ਗੇਟ ਨਹੀਂ ਖੋਲ੍ਹਦਾ ਤਾਂ ਜਿਹੜਾ ਹੋਟਲ ਦੇ ਵਿੱਚ ਕੰਮ ਕਰਨ ਵਾਲੇ ਵਿਅਕਤੀਆਂ ਨੂੰ ਸ਼ੱਕ ਹੁੰਦਾ, ਤਾਂ CCTV ਕੈਮਰੇ ਦੀਆਂ ਫੁਟੇਜ ਦੇਖੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਇਹ ਸਾਰੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ। ਹੋਟਲ ਦੇ ਮਾਲਕ ਨੇ ਦੱਸਿਆ ਹੈ ਕਿ ਇਸ ਹੋਟਲ ਦਾ ਨਾਮ ਜਿਹੜਾ ਹੈ ਇਹ ਗ੍ਰੈਂਡ ਹੋਟਲ ਹੈ। ਇਸ ਦੇ ਮਾਲਕ ਰਾਜਕੁਮਾਰ ਨੇ ਦੱਸਿਆ ਕਿ ਇਹ ਵਿਅਕਤੀ ਜਿਹੜਾ ਹੈ ਰਾਤ ਦੇ ਸਮੇਂ ਹੋਟਲ ਦੇ ਵਿੱਚ ਕਮਰਾ ਬੁੱਕ ਕਰਵਾਉਣ ਦੇ ਲਈ ਆਇਆ ਸੀ, ਪਰ ਰਾਤ ਦੇ ਸਮੇਂ ਇਸ ਦੇ ਵੱਲੋਂ ਰੇਕੀ ਕੀਤੀ ਗਈ। ਇਸ ਨੇ ਇੱਕ ਖਾਸ ਨੰਬਰ ਵਾਲਾ ਕਮਰਾ ਲਿਆ ਸੀ, ਜਿਸ ਦੀ ਖਿੜਕੀ ਬਾਹਰ ਵਾਲੇ ਪਾਸੇ ਖੁੱਲਦੀ ਸੀ। ਤਾਂ ਰਾਤ ਨੂੰ ਜਦੋਂ ਹੋਟਲ ਦੇ ਵਿੱਚ ਖਾਲੀ ਕਮਰਿਆਂ ਦੇ ਵਿੱਚੋਂ ਇਹਨੇ LCDs ਅਤੇ ਬੈੱਡ ਦੀਆਂ ਚਾਦਰਾਂ ਉਤਾਰੀਆਂ ਨੇ ਤੇ ਇੱਕ ਖਿੜਕੀ ਦੀ ਗ੍ਰਿਲ ਖੋਲ੍ਹ ਕੇ ਪੌੜੀ ਦੇ ਪਿਛਲੇ ਪਾਸੇ ਦੀ ਇਹ ਹੋਟਲ ਦੇ ਵਿੱਚੋਂ ਬਾਹਰ ਨਿਕਲ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਹੋਟਲ ਦੇ ਮਾਲਕ ਨੇ ਇਹ ਵੀ ਕਿਹਾ ਗਿਆ ਕਿ ਇਸ ਵਿਅਕਤੀ ਨੇ ਪਹਿਲਾਂ ਹੋਟਲ ਦੀ ਰੇਕੀ ਕੀਤੀ, ਸਾਰਾ ਸਮਾਨ ਇਕੱਠਾ ਕੀਤਾ ਤੇ ਆਪਣੇ ਇੱਕ ਸਾਥੀ ਦੇ ਨਾਲ ਮਿਲ ਕੇ ਇਹ ਗੰਦੀ ਹਰਕਤ ਨੂੰ ਜਿਹੜਾ ਹੈ ਅੰਜਾਮ ਦਿੱਤਾ। ਤਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਸ ਮਾਮਲੇ ਦੇ ਬਾਰੇ ਪੁਲਿਸ ਨੂੰ ਵੀ ਇਤਲਾਹ ਕੀਤਾ ਗਿਆ। ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਜਿਹੜੀ ਹੈ ਜਾਂਚ ਕੀਤੀ ਹੈ। ਪੁਲਿਸ ਨੇ ਦੱਸਿਆ ਹੈ ਕਿ ਜਿਸ ਪਛਾਣ ਪੱਤਰ ਦੇ ਨਾਲ ਰਾਹੀਂ ਉਸ ਚੋਰ ਨੇ ਜਿਹੜਾ ਹੋਟਲ ਦੇ ਵਿੱਚ ਕਮਰਾ ਬੁੱਕ ਕੀਤਾ ਸੀ, ਉਸ ਦੇ ਵਿੱਚ ਉਸ ਦਾ ਨਾਮ ਅਤੁਲ ਦੱਸਿਆ ਜਾ ਰਿਹਾ ਸੀ ਤੇ ਉਹ ਲਖਨਊ ਦੇ ਇੱਕ ਪਿੰਡ ਦਾ ਰਹਿਣ ਵਾਲਾ ਹੈ। CCTV footage ਦੇ ਰਾਹੀਂ ਪੁਲਿਸ ਦੇ ਵੱਲੋਂ ਇਸ ਵਿਅਕਤੀ ਦੇ ਉੱਤੇ, ਇਸ ਚੋਰ ਦੇ ਉੱਤੇ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ, ਇਸ ਚੋਰ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਗ੍ਰੈਂਡ ਹੋਟਲ ਦੇ ਵਿੱਚ ਇਸ ਚੋਰ ਵੱਲੋਂ ਕੀਤੀ ਗਈ ਅਜਿਹੀ ਹਰਕਤ ਦੇ ਨਾਲ ਜਿਹੜਾ ਹੈ ਹੋਟਲ ਦੇ ਮਾਹੌਲ ਕਾਫੀ ਵਿਗੜ ਚੁੱਕਿਆ। ਹੋਟਲ ਦੇ ਵਿੱਚ ਕਾਫੀ ਤਣਾਅਪੂਰਨ ਸਥਿਤੀ ਬਣੀ ਹੋਈ ਹੈ, ਕਿਉਂਕਿ 8 ਕਮਰਿਆਂ ਦੇ ਵਿੱਚੋਂ, ਵੱਖ-ਵੱਖ ਕਮਰਿਆਂ ਦੇ ਵਿੱਚੋਂ ਜਿਹੜੀ ਹੈ ਵੱਡੀਆਂ LCDs ਅਤੇ ਜਿਹੜੀ ਹੈ ਬੈੱਡ ਦੀਆਂ ਚਾਦਰਾਂ ਨੂੰ ਲੈ ਕੇ ਚੋਰ ਇਹ ਮੌਕੇ ਤੇ ਹੀ ਫਰਾਰ ਹੋ ਜਾਂਦਾ ਹੈ। DeraBassi ਦੇ ਇੱਕ ਹੋਟਲ ਦੇ ਵਿੱਚੋਂ ਚੋਰੀ ਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਚੋਰ ਦੇ ਵੱਲੋਂ ਜਿਹੜੀ ਆ ਹੋਟਲ ਦੇ ਵਿੱਚ ਚੋਰੀ ਕੀਤੀ ਗਈ ਹੈ, ਜਿਸ ਨੇ ਹੋਟਲ ਦੇ ਲੋਕਾਂ ਨੂੰ ਜਿਹੜਾ ਹੈਰਾਨ ਕਰਕੇ ਰੱਖ ਦਿੱਤਾ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਵਿਅਕਤੀ, ਇਹ ਜਿਹੜਾ ਚੋਰ ਹੈ, ਇਹ ਹੋਟਲ ਦੇ ਵਿੱਚ ਕਮਰਾ ਬੁਕਿੰਗ ਕਰਵਾਉਣ ਦੇ ਲਈ ਆਉਂਦਾ ਹੈ। ਰਾਤ ਦੇ ਵੇਲੇ ਜਦੋਂ ਇਹ ਕਮਰਾ ਬੁੱਕ ਕਰਵਾਉਣ ਦੇ ਲਈ ਆਉਂਦਾ ਹੈ ਤਾਂ ਇਹ ਰਾਤ ਦੇ ਵੇਲੇ ਜਿਹੜਾ ਹੈ ਹੋਟਲ ਦੀ ਰੇਕੀ ਕਰਦਾ ਹੈ। ਹੋਟਲ ਦੇ ਵਿੱਚੋਂ 8 ਵੱਖ-ਵੱਖ ਕਮਰਿਆਂ ਦੇ ਵਿੱਚੋਂ LCD ਉਤਾਰ ਕੇ ਅਤੇ ਬੈੱਡ ਤੇ ਵਿਛੀਆਂ ਚਾਦਰਾਂ ਨੂੰ ਉਤਾਰ ਕੇ ਜਿਹੜਾ ਹੈ ਮੌਕੇ ਤੇ ਹੀ ਫਰਾਰ ਹੋ ਜਾਂਦਾ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਦੋਂ ਇਹ ਘਟਨਾ CCTV ਕੈਮਰੇ ਦੇ ਵਿੱਚ ਰਿਕਾਰਡ ਹੋ ਜਾਂਦੀ ਹੈ ਤਾਂ ਇਹ ਸਾਰੀ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਸਵੇਰ ਦੇ ਵੇਲੇ ਇਹ ਵਿਅਕਤੀ ਜਿਹੜਾ ਕਮਰੇ ਦਾ ਗੇਟ ਨਹੀਂ ਖੋਲ੍ਹਦਾ ਤਾਂ ਜਿਹੜਾ ਹੋਟਲ ਦੇ ਵਿੱਚ ਕੰਮ ਕਰਨ ਵਾਲੇ ਵਿਅਕਤੀਆਂ ਨੂੰ ਸ਼ੱਕ ਹੁੰਦਾ, ਤਾਂ CCTV ਕੈਮਰੇ ਦੀਆਂ ਫੁਟੇਜ ਦੇਖੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਇਹ ਸਾਰੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ। ਹੋਟਲ ਦੇ ਮਾਲਕ ਨੇ ਦੱਸਿਆ ਹੈ ਕਿ ਇਸ ਹੋਟਲ ਦਾ ਨਾਮ ਜਿਹੜਾ ਹੈ ਇਹ ਗ੍ਰੈਂਡ ਹੋਟਲ ਹੈ। ਇਸ ਦੇ ਮਾਲਕ ਰਾਜਕੁਮਾਰ ਨੇ ਦੱਸਿਆ ਕਿ ਇਹ ਵਿਅਕਤੀ ਜਿਹੜਾ ਹੈ ਰਾਤ ਦੇ ਸਮੇਂ ਹੋਟਲ ਦੇ ਵਿੱਚ ਕਮਰਾ ਬੁੱਕ ਕਰਵਾਉਣ ਦੇ ਲਈ ਆਇਆ ਸੀ, ਪਰ ਰਾਤ ਦੇ ਸਮੇਂ ਇਸ ਦੇ ਵੱਲੋਂ ਰੇਕੀ ਕੀਤੀ ਗਈ। ਇਸ ਨੇ ਇੱਕ ਖਾਸ ਨੰਬਰ ਵਾਲਾ ਕਮਰਾ ਲਿਆ ਸੀ, ਜਿਸ ਦੀ ਖਿੜਕੀ ਬਾਹਰ ਵਾਲੇ ਪਾਸੇ ਖੁੱਲਦੀ ਸੀ। ਤਾਂ ਰਾਤ ਨੂੰ ਜਦੋਂ ਹੋਟਲ ਦੇ ਵਿੱਚ ਖਾਲੀ ਕਮਰਿਆਂ ਦੇ ਵਿੱਚੋਂ ਇਹਨੇ LCDs ਅਤੇ ਬੈੱਡ ਦੀਆਂ ਚਾਦਰਾਂ ਉਤਾਰੀਆਂ ਨੇ ਤੇ ਇੱਕ ਖਿੜਕੀ ਦੀ ਗ੍ਰਿਲ ਖੋਲ੍ਹ ਕੇ ਪੌੜੀ ਦੇ ਪਿਛਲੇ ਪਾਸੇ ਦੀ ਇਹ ਹੋਟਲ ਦੇ ਵਿੱਚੋਂ ਬਾਹਰ ਨਿਕਲ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਹੋਟਲ ਦੇ ਮਾਲਕ ਨੇ ਇਹ ਵੀ ਕਿਹਾ ਗਿਆ ਕਿ ਇਸ ਵਿਅਕਤੀ ਨੇ ਪਹਿਲਾਂ ਹੋਟਲ ਦੀ ਰੇਕੀ ਕੀਤੀ, ਸਾਰਾ ਸਮਾਨ ਇਕੱਠਾ ਕੀਤਾ ਤੇ ਆਪਣੇ ਇੱਕ ਸਾਥੀ ਦੇ ਨਾਲ ਮਿਲ ਕੇ ਇਹ ਗੰਦੀ ਹਰਕਤ ਨੂੰ ਜਿਹੜਾ ਹੈ ਅੰਜਾਮ ਦਿੱਤਾ। ਤਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਸ ਮਾਮਲੇ ਦੇ ਬਾਰੇ ਪੁਲਿਸ ਨੂੰ ਵੀ ਇਤਲਾਹ ਕੀਤਾ ਗਿਆ। ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਜਿਹੜੀ ਹੈ ਜਾਂਚ ਕੀਤੀ ਹੈ। ਪੁਲਿਸ ਨੇ ਦੱਸਿਆ ਹੈ ਕਿ ਜਿਸ ਪਛਾਣ ਪੱਤਰ ਦੇ ਨਾਲ ਰਾਹੀਂ ਉਸ ਚੋਰ ਨੇ ਜਿਹੜਾ ਹੋਟਲ ਦੇ ਵਿੱਚ ਕਮਰਾ ਬੁੱਕ ਕੀਤਾ ਸੀ, ਉਸ ਦੇ ਵਿੱਚ ਉਸ ਦਾ ਨਾਮ ਅਤੁਲ ਦੱਸਿਆ ਜਾ ਰਿਹਾ ਸੀ ਤੇ ਉਹ ਲਖਨਊ ਦੇ ਇੱਕ ਪਿੰਡ ਦਾ ਰਹਿਣ ਵਾਲਾ ਹੈ। ਸੀਸੀਟੀਵੀ ਫੁਟੇਜ ਦੇ ਰਾਹੀਂ ਪੁਲਿਸ ਦੇ ਵੱਲੋਂ ਇਸ ਵਿਅਕਤੀ ਦੇ ਉੱਤੇ, ਇਸ ਚੋਰ ਦੇ ਉੱਤੇ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ, ਇਸ ਚੋਰ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਗ੍ਰੈਂਡ ਹੋਟਲ ਦੇ ਵਿੱਚ ਇਸ ਚੋਰ ਵੱਲੋਂ ਕੀਤੀ ਗਈ ਅਜਿਹੀ ਹਰਕਤ ਦੇ ਨਾਲ ਜਿਹੜਾ ਹੈ ਹੋਟਲ ਦੇ ਮਾਹੌਲ ਕਾਫੀ ਵਿਗੜ ਚੁੱਕਿਆ। ਹੋਟਲ ਦੇ ਵਿੱਚ ਕਾਫੀ ਤਣਾਅਪੂਰਨ ਸਥਿਤੀ ਬਣੀ ਹੋਈ ਹੈ, ਕਿਉਂਕਿ 8 ਕਮਰਿਆਂ ਦੇ ਵਿੱਚੋਂ ਵੱਖ-ਵੱਖ ਕਮਰਿਆਂ ਦੇ ਵਿੱਚੋਂ ਜਿਹੜੀ ਹੈ ਵੱਡੀਆਂ LCDs ਅਤੇ ਜਿਹੜੀ ਹੈ ਬੈੱਡ ਦੀਆਂ ਚਾਦਰਾਂ ਨੂੰ ਲੈ ਕੇ ਚੋਰ ਇਹ ਮੌਕੇ ਤੇ ਹੀ ਫਰਾਰ ਹੋ ਜਾਂਦਾ ਹੈ।